ਦੋਸਤੋ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਠਾਕ ਹੋ? ਸਵਾਗਤ ਕਰਦਾ ਇੱਕ ਹੋਰ ਵੀਡੀਓ 'ਚ। ਮੈਂ ਗੁਰਿੰਦਰ ਤੇ ਇੱਕ ਹੋਰ ਨਵਾਂ ਵਿਸ਼ਾ ਲੈ ਕੇ ਆਇਆ ਤੇ ਉਸ ਵਿਸ਼ੇ ਦੀ ਸੱਚਾਈ ਬਾਰੇ ਗੱਲ ਕਰਨੀ ਆ, ਲੌਜਿਕ ਬਾਰੇ ਗੱਲ ਕਰਨੀ ਆ, ਤਰਕ ਜਿਹੜਾ ਚੈਨਲ ਦਾ ਨਾਮ ਆ ਉਹਦੇ ਬਾਰੇ ਗੱਲ ਕਰਨੀ ਆ। ਅੱਜ ਦਾ ਵਿਸ਼ਾ ਵੀ ਤੁਹਾਨੂੰ ਜ਼ਰੂਰ ਕਿਤੇ ਨਾ ਕਿਤੇ andhvishwas, ਵਹਿਮ ਭਰਮ ਦੇ ਵਿੱਚੋਂ ਬਾਹਰ ਕੱਢ ਸਕਦਾ, ਜੇ ਤੁਸੀਂ ਸਿਰਫ ਸੁਣੋਗੇ ਨਹੀਂ, ਇਹ ਤੇ ਅਮਲ ਵੀ ਕਰੋਗੇ। ਤੇ ਵਿਸ਼ਾ ਵਾ ਅੱਜ ਦਾ ਦਿਨ ਦੇ ਨਾਲ ਜੁੜਿਆ ਹੋਇਆ ਹੀ। ਦਿਨਾਂ ਬਾਰੇ ਆਪਾਂ ਪਹਿਲਾਂ ਵੀ ਇੱਕ ਵੀਡੀਓ 'ਚ ਗੱਲ ਕੀਤੀ ਸੀ, ਪਰ ਕਿਸੇ ਨੇ ਕਿਹਾ ਕਿ ਦੱਸੋ ਮੰਗਲਵਾਰ ਨੂੰ ਜਿਹੜੇ ਲੋਕ ਵਾਲ ਕਟਾਉਂਦੇ ਨੇ, ਦਾੜ੍ਹੀ ਕਟਾਉਂਦੇ ਨੇ, ਤਾਂ ਉਹ ਕਿਉਂ ਨਹੀਂ ਮੰਗਲਵਾਰ ਨੂੰ ਚੰਗਾ ਮੰਨਿਆ ਜਾਂਦਾ, ਜਾਂ ਜ਼ਿਆਦਾਤਰ ਜਿਹੜੇ ਸਲੂਨ ਨੇ, ਨਾਈ ਦੀਆਂ ਦੁਕਾਨਾਂ ਜ਼ਿਆਦਾਤਰ ਮੰਗਲਵਾਰ ਨੂੰ ਬੰਦ ਕਿਉਂ ਹੁੰਦੀਆਂ ਨੇ? ਤੇ ਜਿਹੜੇ ਲੋਕ ਇਹ ਸਾਰਾ ਕੁਝ ਕਰਾਉਂਦੇ ਨੇ, ਜਿੱਦਾਂ ਮੈਂ ਵੀ ਚਲੋ ਹੁਣ ਦਾੜ੍ਹੀ ਕੱਟਦਾ ਹੀ ਹਾਂ, ਤੇ ਜੇ ਆਪਾਂ ਇਹ ਮੰਗਲਵਾਰ ਨੂੰ ਕਰਾ ਲਾਂਗੇ ਕੀ ਮਾੜਾ ਹੋ ਜੂ ਕੁਝ? ਕੀ ਆਪਣੇ ਤੇ ਭਾਰੀ ਪੈ ਜੂ ਕੁਝ? ਕੀ ਸਾਡਾ ਨੁਕਸਾਨ ਹੋ ਜੂ ਕੁਝ? ਜਾਂ ਕੋਈ ਨਾਈ ਮੰਗਲਵਾਰ ਨੂੰ ਇਹ ਕੰਮ ਕਰ ਦੂ ਤਾਂ ਉਹਦਾ ਕੀ ਨੁਕਸਾਨ ਹੋ ਸਕਦਾ? ਸੋਚ ਕੇ ਦੇਖੋ ਇਹਦੇ ਪਿੱਛੇ ਕੀ ਤਰਕ ਹੋ ਸਕਦਾ। ਮੈਂ ਤਾਂ ਪਹਿਲਾਂ ਵੀ ਇੱਕ ਵਾਰ ਗੱਲ ਕੀਤੀ ਸੀ ਕਿ ਦਿਨ ਤਾਂ ਸਾਰੇ ਰੱਬ ਨੇ ਬਣਾਏ ਹੋਏ ਨੇ। ਦਿਨ ਰੱਬ ਨੇ ਤਾਂ ਕਿਸੇ ਨੂੰ ਨਹੀਂ ਕਿਹਾ ਵੀ ਆਹ ਦਿਨ ਤੁਹਾਡੇ ਲਈ ਚੰਗਾ, ਆਹ ਮਾੜਾ। ਇਹ ਤਾਂ ਬੰਦੇ ਨੇ ਆਪਣੇ ਕੋਲੋਂ ਜਦੋਂ ਜਿੱਦਾਂ ਜਿੱਦਾਂ ਬੰਦਾ ਸਿਆਣਾ ਹੁੰਦਾ ਗਿਆ ਤੇ ਬੰਦੇ ਬੰਦਾ ਕਹਿੰਦੇ ਆ ਕਿ ਬਾਂਦਰ ਦੀ ਜੂਨ ਦੇ ਵਿੱਚੋਂ ਨਿਕਲਿਆ, ਤੇ ਜਿੱਦਾਂ ਜਿੱਦਾਂ ਉਹ ਆਪਣੀ ਤਰੱਕੀ ਕਰਦਾ ਗਿਆ, ਉਹ ਨਾਲ ਨਾਲ ਜਿਹੜੇ ਇਹ ਵਹਿਮ ਭਰਮ ਵੀ ਜੋੜਦਾ ਗਿਆ, ਜਾਂ ਕਹਿ ਲਓ ਕਿ ਸਾਡੇ ਜਿਹੜੇ ਪੁਰਖੇ ਸੀਗੇ ਉਹਨਾਂ ਨੇ ਤਾਂ ਉਹ ਸਮੇਂ ਦੀਆਂ ਲੋੜਾਂ ਸੀ, ਤੇ ਅੱਗੇ ਜਿੱਦਾਂ ਜਿੱਦਾਂ ਹੋਰ ਬੰਦਾ ਸਿਆਣਾ ਹੁੰਦਾ ਗਿਆ, ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਨੇ ਵਹਿਮ ਭਰਮ ਜੋੜਤੇ। ਤੇ ਅੱਜ ਤੋਂ ਜਿੰਨਾ ਬੰਦਾ ਅੱਜ ਸਿਆਣਾ, ਜਿੰਨਾ ਜਿੰਨੀਆਂ ਤਕਨੀਕਾਂ ਸਾਡੇ ਕੋਲ ਅੱਜ ਨੇ, ਇਸ ਤੋਂ ਪਹਿਲਾਂ ਤਾਂ ਕਦੇ ਨਹੀਂ ਨਾ ਸੀ। ਇਹ ਇੱਕ ਕਹਿੰਦੇ ਆ ਕਿ ਸੁਨਹਿਰੀ ਯੁੱਗ ਆ ਵਿਗਿਆਨ ਦਾ, ਪਰ ਜਿੰਨੇ ਵਹਿਮ ਭਰਮ ਅੱਜ ਹੋ ਰਹੇ ਨੇ ਉਹ ਤਾਂ ਪਹਿਲਾਂ ਵੀ ਨਹੀਂ ਹੁੰਦੇ ਸੀ ਜਿੰਨੇ ਹੁਣ ਹੋਣ ਲੱਗ ਗਏ। ਲੋਕੀ ਬਾਹਰ ਆਉਣ ਦੀ ਬਜਾਏ ਹੋਰ ਉਹਦੇ ਵਿੱਚ ਵੜੀ ਜਾਂਦੇ ਨੇ। ਹੁਣ ਤੁਸੀਂ ਸੋਚ ਕੇ ਦੇਖੋ ਵੀ ਮੰਗਲਵਾਰ ਕੀ ਹੋ ਜਾਊਗਾ ਜੇ ਆਪਾਂ ਵਾਲ ਕੱਟ ਲਏ। ਅਸਲ 'ਚ ਇਹਦੇ ਪਿੱਛੇ ਸੱਚਾਈ ਕੀ ਆ? ਦੇਖੋ, ਐਤਵਾਰ ਨੂੰ ਨਾਈ ਦੀਆਂ ਦੁਕਾਨਾਂ ਬੰਦ ਨਹੀਂ ਹੁੰਦੀਆਂ। ਕਿਉਂ? ਕਿ ਐਤਵਾਰ ਨੂੰ ਜ਼ਿਆਦਾਤਰ ਲੋਕ ਜਿਹੜੇ ਉਹ ਛੁੱਟੀ 'ਤੇ ਹੁੰਦੇ ਨੇ, ਉਹਨਾਂ ਨੇ ਸਾਰਾ ਆਪਣਾ ਜਿਹੜਾ ਆ ਕਰਾਉਣਾ ਹੁੰਦਾ, ਉਹਨਾਂ ਕੋਲ ਇੱਕ ਦਿਨ ਦਾ ਹੀ ਟਾਈਮ ਹੁੰਦਾ ਵਾ। ਜਿਹੜਾ ਨੌਕਰੀ ਵਾਲਾ ਬੰਦਾ, ਬਿਜ਼ਨਸ ਵਾਲਾ ਬੰਦਾ ਵੀ, ਕਿਸੇ ਦੀ ਦੁਕਾਨ ਵੀ ਆ, ਉਹ ਐਤਵਾਰ ਨੂੰ ਬੰਦ ਰੱਖਦਾ। ਤਾਂ ਉਹ ਇੱਕ ਐਤਵਾਰ ਦਾ ਦਿਨ ਜਿਹੜਾ ਨਾਈ ਦੁਕਾਨ ਨਹੀਂ ਬੰਦ ਕਰ ਸਕਦਾ। ਉੱਦਣ ਤਾਂ ਕਹਿੰਦੇ ਉਹਦਾ ਜੀ ਕੰਮ ਜ਼ਿਆਦਾ ਹੁੰਦਾ। ਜੇ ਉਹਨੇ ਐਤਵਾਰ ਦੁਕਾਨ ਬੰਦ ਕਰਤੀ ਤਾਂ ਫਿਰ ਉਹ ਉਹਦਾ ਕੰਮ ਆ ਜਿਹੜਾ ਉਹ ਸਾਰੇ ਹਫਤੇ ਦਾ ਇੱਕ ਦਿਨ 'ਚ ਨਿਕਲਣਾ, ਉਹ ਉਹਨੂੰ ਨੁਕਸਾਨ ਹੋ ਜਾਊਗਾ।
ਹੁਣ ਜਿੱਦਾਂ ਕੋਈ ਹੋਰ ਹੀ ਦੁਕਾਨ ਲਾ ਲਓ, ਕੱਪੜਿਆਂ ਦੀ ਮਾਰਕੀਟ ਲਾ ਲਓ ਕੋਈ, ਅਤੇ ਸਾਡੇ ਜਿੱਦਾਂ ਲੁਧਿਆਣੇ ਆ ਮਾਡਲ ਟਾਊਨ ਆ, ਕੋਈ ਚੌੜੇ ਬਾਜ਼ਾਰ ਵੱਲ ਜਿੰਨੇ ਬਾਜ਼ਾਰ ਨੇ, ਉਹ ਸੋਮਵਾਰ ਬੰਦ ਹੁੰਦੇ ਨੇ, ਐਤਵਾਰ ਨਹੀਂ ਹੁੰਦੇ, ਕਿਉਂਕਿ ਐਤਵਾਰ ਨੂੰ ਗਾਹਕ ਜ਼ਿਆਦਾ ਆਉਣਾ, ਛੁੱਟੀ ਵਾਲਾ ਦਿਨ, ਤਾਂ ਦੁਕਾਨਦਾਰਾਂ ਨੂੰ ਆਰਾਮ ਚਾਹੀਦਾ, ਉਹ ਸੋਮਵਾਰ ਕਰ ਲੈਂਦੇ ਆ। ਹੁਣ ਤੁਸੀਂ ਸੋਚੋਗੇ ਵੀ ਨਾਈ ਸੋਮਵਾਰ ਕਿਉਂ ਨਹੀਂ ਕਰਦੇ, ਵੀ ਫਿਰ ਉਹਨਾਂ ਨੇ ਮੰਗਲਵਾਰ ਕਿਉਂ ਚੁਣਿਆ, ਉਹ ਵੀ ਇਹ ਸੋਮਵਾਰ ਛੁੱਟੀ ਕਰਨ ਜੇ ਐਤਵਾਰ ਨੂੰ ਕੰਮ ਜ਼ਿਆਦਾ ਹੁੰਦਾ। ਤਾਂ ਇੱਕ ਨਾ ਆਪਣੇ ਇਹ ਰਿਵਾਜ ਆ, ਟਰੈਂਡ ਆ ਕਹਿ ਲਓ, ਵੀ ਇੱਕ ਚੀਜ਼ ਜਿਹੜੀ ਚੱਲ ਪਈ ਆਪਾਂ ਉਹਨੂੰ ਹੀ ਫੋਲੋ ਕਰਨਾ। ਤੁਸੀਂ ਕਰ ਸਕਦੇ ਹੋ, ਜੇ ਨਾਈ ਚਾਹਣ ਤਾਂ ਸੋਮਵਾਰ ਨੂੰ ਜਿਹੜਾ ਨਾਈ ਚਾਹਵੇ ਉਹ ਦੁਕਾਨ ਬੰਦ ਕਰ ਸਕਦਾ, ਪਰ ਜੋ ਚੱਲ ਰਿਹਾ ਆਲੇ ਦੁਆਲੇ, ਜੋ ਇੱਕ ਰੀਤ ਬਣੀ ਹੋਈ ਆ, ਉਹ ਤੋਂ ਨਹੀਂ ਬੰਦਾ ਡਰਦਾ, ਦੂਰ ਜਾਂਦਾ ਵੀ ਸਾਰੇ ਮੰਗਲਵਾਰ ਕਰਦੇ ਤੇ ਮੈਂ ਵੀ ਮੰਗਲਵਾਰ ਹੀ ਕਰੂੰ। ਇਹ ਕਿਸੇ ਨੇ ਇੱਕ ਰਿਵਾਜ ਤੋਰਿਆ ਵੀ ਨਾਈ ਆ ਜਿਹੜਾ ਉਹ ਮੰਗਲਵਾਰ ਨੂੰ ਹੀ ਦੁਕਾਨ ਬੰਦ ਰੱਖੂਗਾ, ਤਾਂ ਸਾਰੇ ਜਿਹੜੇ ਸਲੂਨ ਵਾਲੇ ਆ ਉਹਨਾਂ ਨੇ ਇੱਕ ਯੂਨਿਟੀ ਬਣਾ ਲਈ ਵੀ ਮੰਗਲਵਾਰ ਹੀ ਸਲੂਨ ਆ ਜਿਹੜੇ ਉਹ ਬੰਦ ਹੁੰਦੇ ਆ। ਕਿਸੇ ਦਾ ਕੋਈ ਪਰਸਨਲ ਰੀਜ਼ਨ ਹੋ ਸਕਦਾ, ਕਿਸੇ ਦਾ ਕੋਈ ਧਾਰਮਿਕ ਕਾਰਨ ਵੀ ਹੋ ਸਕਦਾ ਇੱਥੇ, ਮਤਲਬ ਕਿਸੇ ਦਾ ਟਰਸਟ ਹੋ ਸਕਦਾ, ਪਰ ਸਾਰੇ ਉਸ ਗੱਲ ਨੂੰ ਮੰਨਣ ਇਹ ਕੋਈ ਜ਼ਰੂਰੀ ਨਹੀਂ। ਸੋ ਇੱਦਾਂ ਕਰਕੇ ਜਿਹੜਾ ਉਹ ਮੰਗਲਵਾਰ ਵਾਲਾ ਵਹਿਮ ਬਣ ਗਿਆ ਕਿ ਜੇ ਦੁਕਾਨਾਂ ਬੰਦ ਹੁੰਦੀਆਂ ਤਾਂ ਇਹਦਾ ਮਤਲਬ ਮੰਗਲਵਾਰ ਨੂੰ ਵਾਲ ਕਟਾਉਣ ਨਾਲ ਸਾਡੇ ਨਾਲ ਕੋਈ ਮਾੜੀ ਹੋ ਜੂ, ਕੋਈ ਗਲਤ ਹੋ ਜੂ, ਇੱਦਾਂ ਦਾ ਕੁਝ ਵੀ ਨਹੀਂ ਆ। ਨਾਈਆਂ ਨੇ ਇੱਕ ਜਿਹੜਾ ਜਿਹੜੇ ਮੇਰੇ ਵੀਰ ਇਹ ਕੰਮ ਕਰਦੇ ਨੇ, ਉਹਨਾਂ ਨੇ ਇੱਕ ਦਿਨ ਚੁਣਿਆ ਸੀ ਆਪਣੇ ਰੈਸਟ ਵਾਸਤੇ। ਸੋ ਉਹਨਾਂ ਉਹਨਾਂ ਉਹ ਵੀ ਤਾਂ ਬੰਦੇ ਨੇ ਨਾ, ਉਹਨਾਂ ਨੂੰ ਵੀ ਤਾਂ ਆਰਾਮ ਚਾਹੀਦਾ। ਸੋ ਇਹ ਕੋਈ ਵੀ ਵਹਿਮ ਭਰਮ ਨਹੀਂ ਹੈਗਾ ਜੀ, ਸਿਰਫ ਬਣਾਇਆ ਗਿਆ ਵਾ। ਤੁਹਾਨੂੰ ਕਿਸੇ ਵੀ ਤਰ੍ਹਾਂ ਦੇ ਨਾਲ ਇਹਦੇ ਨਾਲ ਮਤਲਬ ਇਹ andhvishwas ਦੇ ਉੱਤੇ ਯਕੀਨ ਕਰਨ ਦੀ ਲੋੜ ਨਹੀਂ। ਜੇ ਕੋਈ ਸਲੂਨ ਤੁਹਾਨੂੰ ਟਿਊਜ਼ਡੇ ਨੂੰ, ਮੰਗਲਵਾਰ ਨੂੰ ਖੁੱਲ੍ਹਾ ਮਿਲਦਾ ਤਾਂ ਤੁਸੀਂ ਬੇਝਿਜਕ ਆਪਣਾ ਜੋ ਵੀ ਇਹ ਸਾਰਾ ਕੰਮ ਕਰਾ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ। ਕੋਈ ਗੱਲ ਨਾ ਚੰਗੀ ਲੱਗੀ ਹੋਵੇ ਮੈਂ ਖਿਮਾ ਦਾ ਜਾਚਕ ਹਾਂ ਜੀ, ਅਤੇ ਤੁਹਾਡੀ ਤੁਹਾਨੂੰ ਕੋਈ ਹੋਰ ਇਹਦੇ 'ਚ ਜਾਣਕਾਰੀ ਆ, ਕੋਈ ਹੋਰ ਤੁਸੀਂ ਐਡ ਕਰਨਾ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਕਰ ਸਕਦੇ ਹੋ। ਅਗਲੀ ਵੀਡੀਓ 'ਚ ਕੋਈ ਹੋਰ ਨਵਾਂ ਵਿਸ਼ਾ ਲੈ ਕੇ ਬਹੁਤ ਜਲਦੀ ਮਿਲੂੰਗਾ ਜੀ।